ਆ ਦੇਖ, ਅਰੇ ਨਹੀਂ ਕੀਤੀ। ਓ ਚੱਲ ਕਰਦਾ ਓਏ।
ਲੁਧਿਆਣਾ ਦੇ ਵਿੱਚ ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੱਖ ਦਾ ਕਹਿਣਾ ਹੈ ਕਿ ਪੁਲਿਸ ਚੌਕੀ ਦੇ ਉੱਤੇ ਹਮਲਾ ਕੀਤਾ ਗਿਆ ਹੈ, ਬੁਰੇ ਤਰੀਕੇ ਨਾਲ ਪੁਲਿਸ ਵਾਲਿਆਂ ਦੀ ਕੁੱਟਮਾਰ ਕੀਤੀ, ਉਹਨਾਂ ਦੀਆਂ ਵਰਦੀਆਂ ਪਾੜ ਦਿੱਤੀਆਂ, ਇਹ ਸਭ ਹੋਇਆ। ਪਰ ਦੂਸਰੇ ਪਾਸੇ ਜੋ ਦੂਜਾ ਪੱਖ ਹੈ, ਉਸ ਦੇ ਇਲਜ਼ਾਮ ਵੀ ਬਹੁਤ ਗੰਭੀਰ ਨੇ, ਜਿੱਥੇ ਇਲਜ਼ਾਮ ਹੈ ਕਿ ਪਿਓ ਪੁੱਤ ਸਕੂਟੀ ਦੇ ਉੱਤੇ ਜਾ ਰਹੇ ਸੀ, ਉਹਨਾਂ ਨੂੰ ਪੁਲਿਸ ਨੇ ਰੋਕਿਆ। ਰੋਕ ਕੇ ਉਹਨਾਂ ਨੂੰ ਜਦ ਹੌਲੀ ਸਪੀਡ ਤੇ ਜਾਂਦੇ ਸੀ ਕਿਹਾ ਤੁਸੀਂ ਤੇਜ਼ ਸਪੀਡ ਤੇ ਜਾ ਰਹੇ ਹੋ, ਤੇ ਫਿਰ ਜੋ ਹੈ ਉਸ ਦਾ ਪਿਓ ਜੋ ਨਾਲ ਮੌਜੂਦ ਸੀ ਮੁੰਡੇ ਦਾ ਸਕੂਟੀ ਦੇ ਉੱਤੇ ਹੀ, ਉਹਨੂੰ ਥੱਪੜ ਮਾਰਿਆ। ਥੱਪੜ ਮਾਰ ਕੇ ਜਦੋਂ ਵਿਰੋਧ ਕੀਤਾ ਤਾਂ ਫਿਰ ਉਹਨਾਂ ਨੂੰ ਥਾਣੇ ਦੇ ਅੰਦਰ ਲੈ ਕੇ ਗਏ, ਜਿੱਥੇ ਉਹਨਾਂ ਦੀ ਕੁੱਟਮਾਰ ਕਰਕੇ ਪੱਗਾਂ ਲਾਹੀਆਂ ਨੇ। ਇਹ ਤੁਹਾਨੂੰ ਸ਼ਾਰਟ ਦੇ ਵਿੱਚ ਹੁਣ ਸਾਰਾ ਮੈਂ ਦੱਸ ਚੁੱਕਿਆ ਕਿ ਕੀ ਕੁਝ ਲੁਧਿਆਣੇ ਦੇ ਵਿੱਚ ਹੋਇਆ। ਹੁਣ ਦੱਸਦਾ ਆਖਰਕਾਰ ਕਿੱਥੋਂ ਦਾ ਇਹ ਸਾਰਾ ਮਾਮਲਾ, ਕੀ ਕੁਝ ਹੋਇਆ ਤੇ ਹੁਣ ਤੱਕ ਕੀ ਕੁਝ ਚੱਲ ਰਿਹਾ। ਦਰਅਸਲ ਇਹ ਲੁਧਿਆਣਾ ਦਾ ਧਰਮਪੁਰਾ ਇਲਾਕਾ ਹੈ, ਜਿੱਥੇ ਧਰਮਪੁਰਾ ਚੌਕੀ ਤੇ ਹਮਲਾ ਕੀਤਾ ਗਿਆ, ਇਹ ਖਬਰ ਨਸ਼ਰ ਕੀਤੀ ਗਈ ਹੈ। ਤਾਂ ਐਸੇ 'ਚ ਇੱਥੇ ਚੌਕੀ ਦੇ ਨਜ਼ਦੀਕ ਹੀ ਨਾਕਾ ਲਗਾਇਆ ਹੋਇਆ ਸੀ ਪੁਲਿਸ ਨੇ, ਜੋ ਪੁਲਿਸ ਦਾ ਅਧਿਕਾਰਤ ਤੌਰ ਤੇ ਬਿਆਨ ਹੈ, ਤੁਹਾਨੂੰ ਉਸ ਅਨੁਸਾਰ ਦੱਸ ਰਿਹਾ। ਪੁਲਿਸ ਦੇ ਅਨੁਸਾਰ ਨਾਕਾ ਲਗਾਇਆ ਹੋਇਆ ਸੀ ਕਿਉਂਕਿ ਚੈਨ ਸਨੈਚਿੰਗ ਦੀ ਇੱਕ ਦਿਨ ਪਹਿਲਾਂ ਘਟਨਾ ਹੋਈ, ਲੁੱਟ-ਖੋਹ ਦੀ ਘਟਨਾ ਹੋਈ। ਉਸ ਘਟਨਾ ਤੋਂ ਬਾਅਦ ਜੋ ਲੁਟੇਰੇ ਸੀ ਉਹ ਭੱਜ ਗਏ ਸੀ, ਉਹਨਾਂ ਨੂੰ ਫੜਨ ਦੇ ਲਈ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ। ਤਾਂ ਐਸੇ 'ਚ ਜੋ ਵੱਖ-ਵੱਖ ਵਾਹਨ ਆ ਰਹੇ ਸੀ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਸੀ। ਇਹ ਪਿਓ ਪੁੱਤ ਜੋ ਆਏ, ਜੋ ਕਿ ਆਪਣਾ ਕੰਮ ਕਰਦੇ ਨੇ, ਆਪਣੇ ਇੱਕ ਰੈਸਟੋਰੈਂਟ ਤੋਂ ਵਾਪਸ ਆ ਰਹੇ ਸੀ, ਤਾਂ ਇਸੇ ਦੌਰਾਨ ਇਹਨਾਂ ਨੂੰ ਜਦ ਰੋਕਿਆ ਗਿਆ ਤਾਂ ਰੋਕਣ ਤੇ ਪੁਲਿਸ ਦਾ ਕਹਿਣਾ ਹੈ ਕਿ ਫਿਰ ਇਹਨਾਂ ਨੇ ਕਿਹਾ ਕਿ ਇਹ ਪੱਤਰਕਾਰ ਨੇ, ਤੇ ਐਸੇ 'ਚ ਫਿਰ ਬਹਿਸ ਹੋ ਗਈ ਪੁਲਿਸ ਦੇ ਨਾਲ। ਇਸ ਬਹਿਸ ਤੋਂ ਬਾਅਦ ਦੇ ਵਿੱਚ ਪੁਲਿਸ ਦਾ ਇਲਜ਼ਾਮ ਹੈ ਕਿ ਇਸ ਪਿਓ ਪੁੱਤ ਨੇ ਪੁਲਿਸ ਦੇ ਉੱਤੇ ਪਹਿਲਾਂ ਥੱਪੜ ਮਾਰੇ, ਪੁਲਿਸ ਦੇ ਥੱਪੜ ਮਾਰਨ ਤੋਂ ਬਾਅਦ ਫਿਰ ਇਹਨਾਂ ਨੂੰ ਥਾਣੇ ਦੇ ਅੰਦਰ ਲੈ ਕੇ ਗਏ ਕਿ ਪੁੱਛਗਿੱਛ ਕੀਤੀ ਜਾਏ, ਪੁੱਛ ਪੜਤਾਲ ਕੀਤੀ ਜਾਏ, ਤੇ ਉਸ ਤੋਂ ਬਾਅਦ ਹੀ ਇਹ ਸਾਰਾ ਮਾਮਲਾ ਵੱਧ ਗਿਆ। ਇਹਨਾਂ ਦੇ ਜੋ ਹੋਰ ਸਾਥੀ ਸੀ ਉਹ ਉੱਥੇ ਪਹੁੰਚ ਗਏ, ਉਹਨਾਂ ਨੇ ਥਾਣੇ ਦੇ ਵਿੱਚ ਆ ਕੇ ਕੁੱਟਮਾਰ ਕੀਤੀ ਹੈ। ਇਸ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਪਹਿਲਾਂ ਇਸ ਵੀਡੀਓ ਦੇ ਆਧਾਰ ਤੇ ਇਹ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਵੀਡੀਓ ਇਹ ਥਾਣੇ ਦੇ ਅੰਦਰ ਦੀ ਹੈ, ਜਿੱਥੇ ਕੁਝ ਨੌਜਵਾਨ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਤੁਸੀਂ ਸ਼ਰਾਬ ਪੀਤੀ ਹੈ। ਇੱਕ ਵਾਰ ਤੁਸੀਂ ਵੀਡੀਓ ਦੇਖੋ।
ਆ ਦੇਖ, ਅਰੇ ਹਲੋ ਤੇਰਾ ਚੱਲ ਕੋਈ ਨਹੀਂ ਨਹੀਂ ਕੀਤੀ। ਓ ਚੱਲ ਕਰਦਾ ਓਏ, ਜੇ ਮੇਰੀ ਵਰਦੀ ਨੂੰ ਹੱਥ ਫੇਰ ਪੈ ਗਿਆ ਠੀਕ ਨਹੀਂ ਪਰ।
ਤੁਸੀਂ ਹੁਣੇ-ਹੁਣੇ ਵੀਡੀਓ ਦੇਖ ਕੇ ਹਟੇ ਹੋ ਤੇ ਇਸ ਦੇ ਵਿੱਚ ਕਈ ਜੋ ਨੌਜਵਾਨ ਨੇ ਪੁਲਿਸ ਤੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਸ਼ਰਾਬ ਪੀਤੀ ਹੋਈ ਹੈ ਤੇ ਇਸ ਤੋਂ ਬਿਨਾਂ ਪੱਗਾਂ ਲਾਹੀਆਂ ਨੇ ਤੁਸੀਂ ਉਹਨਾਂ ਦੋਵਾਂ ਪਿਓ ਪੁੱਤ ਦੀਆਂ, ਜੋ ਕਿ ਆਪਣਾ ਮਿਹਨਤ ਮਜ਼ਦੂਰੀ ਦੇ ਨਾਲ ਕੰਮ ਕਰਦੇ ਨੇ। ਇੱਕ ਹੋਰ ਵੀਡੀਓ ਜਿਸ ਦੇ ਵਿੱਚ ਇਹੀ ਗੱਲਾਂ ਹੁੰਦੀਆਂ ਸੁਣਾਈ ਦੇ ਰਹੀਆਂ ਨੇ। ਪਰ ਇਸ ਮਾਮਲੇ ਨੂੰ ਜੇਕਰ ਦੇਖੀਏ ਤਾਂ ਦੂਸਰੇ ਪੱਖ ਦਾ ਹੁਣ ਜੋ ਇਲਜ਼ਾਮ ਹੈ ਕਿ ਪਿਓ ਪੁੱਤ ਜੋ ਨੇ ਉਹ ਸਕੂਟੀ ਤੇ ਆ ਰਹੇ ਸੀ, ਤਾਂ ਐਸੇ 'ਚ ਪੁਲਿਸ ਨੇ ਸ਼ਰਾਬ ਪੀਤੀ ਹੋਈ ਸੀ, ਪੁਲਿਸ ਨੇ ਉਹਨਾਂ ਨੂੰ ਰੋਕਿਆ, ਉਹਨਾਂ ਦੇ ਨਾਲ ਧੱਕੇਸ਼ਾਹੀ ਦੀ ਕੋਸ਼ਿਸ਼ ਕੀਤੀ ਤੇ ਉਹ ਜੋ ਵਿਅਕਤੀ ਸੀ ਉਹਨਾਂ ਨਾਲ ਸ਼ਰਾਬ ਦੇ ਨਸ਼ੇ ਦੇ ਵਿੱਚ ਬਦਤਮੀਜ਼ੀ ਕੀਤੀ। ਇਸੇ ਬਦਤਮੀਜ਼ੀ ਦੇ ਚੱਲਦੇ ਉਸ ਦਾ ਜੋ ਪਿਤਾ ਹੈ ਉਸ ਨੂੰ ਪੁਲਿਸ ਵਾਲਿਆਂ ਨੇ ਥੱਪੜ ਮਾਰਿਆ। ਥੱਪੜ ਮਾਰਨ ਦਾ ਜਦ ਵਿਰੋਧ ਕੀਤਾ ਨਾਲ ਬੈਠੇ ਪੁੱਤ ਨੇ, ਤਾਂ ਦੋਵਾਂ ਨੂੰ ਚੱਕ ਕੇ ਖਿੱਚ ਧੂ ਕੇ ਥਾਣੇ ਦੇ ਅੰਦਰ ਲੈ ਗਏ ਤੇ ਥਾਣੇ ਦੇ ਅੰਦਰ ਜਾ ਕੇ ਕੁੱਟਮਾਰ ਕੀਤੀ ਹੈ। ਤੇ ਇਸੇ ਕੁੱਟਮਾਰ ਦੇ ਦਰਮਿਆਨ ਹੀ ਇੱਕ ਫੋਨ ਗਿਆ ਉਸ ਬੰਦੇ ਦੀ ਘਰਵਾਲੀ ਨੂੰ, ਜਿਸ ਵਿਅਕਤੀ ਨੇ ਥੱਪੜ ਮਾਰਿਆ ਉਸ ਦੀ ਪਤਨੀ ਨੂੰ ਫੋਨ ਆਇਆ ਕਿ ਇਸ ਤਰ੍ਹਾਂ ਕੁੱਟਮਾਰ ਹੋ ਰਹੀ ਹੈ, ਤੇ ਉਸ ਦੇ ਵਿੱਚ ਚੀਕ ਚਿੱਲਾਉਣਾ ਦੇਖ ਕੇ ਉਹ ਬਾਕੀ ਬੰਦੇ ਲੈ ਕੇ ਉੱਥੇ ਪਹੁੰਚੀ ਤੇ ਫਿਰ ਥਾਣੇ ਦੇ ਵਿੱਚੋਂ ਕਿਸੇ ਤਰੀਕੇ ਦੇ ਨਾਲ ਪੁੱਤ ਬਾਹਰ ਆਇਆ, ਜਿਸ ਦਾ ਇਲਜ਼ਾਮ ਹੈ ਕਿ ਉਸ ਕੋਲ ਇੱਕ ਵੀਡੀਓ ਵੀ ਹੈ ਜਿਸ 'ਚ ਪੁਲਿਸ ਵਾਲੇ ਖੁਦ ਮੰਨ ਰਹੇ ਨੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ। ਹਾਲਾਂਕਿ ਮੌਜੂਦਾ ਸਮੇਂ ਤੱਕ ਐਸੀ ਕੋਈ ਵੀਡੀਓ ਸਾਹਮਣੇ ਨਹੀਂ ਆਈ ਹੈ, ਉਸ ਨੌਜਵਾਨ ਵੱਲੋਂ ਵੀ ਕੋਈ ਵੀਡੀਓ ਪ੍ਰੈਸ ਨੂੰ ਜਾਂ ਫਿਰ ਮੀਡੀਆ ਨੂੰ ਮੁਹੱਈਆ ਨਹੀਂ ਕਰਵਾਈ ਗਈ। ਇਸ ਮਾਮਲੇ ਤੋਂ ਬਾਅਦ ਇੱਕ ਪਾਸੇ ਜੋ ਪਰਿਵਾਰ ਹੈ ਇਸ ਨੂੰ ਧਰਮ ਦੇ ਆਧਾਰ ਦੇ ਉੱਤੇ ਜੋੜ ਕੇ ਕਿ ਇੱਕ ਸਿੱਖ ਵਿਅਕਤੀ ਤੇ ਹਮਲਾ ਹੋਇਆ ਹੈ, ਇਸ ਦੇ ਲਈ ਬਾਕੀ ਸਿੱਖ ਸੰਸਥਾਵਾਂ ਨੂੰ ਉਸ ਦੇ ਲਈ ਮਦਦ ਕਰਨੀ ਚਾਹੀਦੀ ਹੈ, ਇਸ ਆਧਾਰ ਤੇ ਮਦਦ ਮੰਗ ਰਿਹਾ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਇਹ ਸ਼ਰੇਆਮ ਗੁੰਡਾਗਰਦੀ ਹੈ, ਪੁਲਿਸ ਦੀ ਚੌਂਕੀ ਤੇ ਹਮਲਾ ਕੀਤਾ ਗਿਆ। ਤਾਂ ਇਹ ਸੀ ਸਾਰਾ ਮਾਮਲਾ ਜੋ ਕਿ ਬੀਤੇ ਦਿਨ ਹੀ ਹੋਇਆ। ਤੁਹਾਨੂੰ ਸੋਸ਼ਲ ਮੀਡੀਆ ਤੇ ਇਸ ਦੇ ਵੱਖ-ਵੱਖ ਰੂਪ ਦੇਖਣ ਨੂੰ ਮਿਲੇ ਹੋਣੇ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਜੋ ਸੱਚ ਹੈ ਹੁਣ ਤੱਕ ਦਾ, ਜੋ ਦੋਵੇਂ ਪਾਸਿਆਂ ਦੀ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਨਾਲ ਜਾਣੂ ਕਰਾਈਏ। ਤਾਂ ਫਿਲਹਾਲ ਇਹੀ ਜਾਣਕਾਰੀ ਸੀ। ਹੁਣ ਤੁਹਾਨੂੰ ਉਹਨਾਂ ਦੋਵਾਂ ਦੀਆਂ ਗੱਲਾਂ ਵੀ ਸੁਣਾ ਦਿੰਦੇ ਹਾਂ, ਜਿੱਥੇ ਤੁਹਾਨੂੰ ਥਾਣਾ ਇੰਚਾਰਜ ਦੀ ਗੱਲ ਸੁਣਾ ਦਿੰਦੇ ਹਾਂ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਉਹ ਵੀ ਸੁਣ ਲਓ। ਬਾਕੀ ਫੈਸਲਾ ਤੁਸੀਂ ਖੁਦ ਲੈਣਾ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕੌਣ ਸਹੀ ਤੇ ਕੌਣ ਗਲਤ। ਬਾਕੀ ਕਾਨੂੰਨ ਸਭ ਤੋਂ ਉੱਤੇ ਹੈ।
ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ ਤਿੰਨ ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ ਸਾਢੇ ਕੁ ਨੌ ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਉੱਥੇ ਚੌਂਕੀ ਅੱਗੇ
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ਼ਿੰਗਾਰ ਚੌਂਕੀ ਦੇ ਬਾਹਰ
ਜੀ।
ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਕੀਤਾ ਗਿਆ ਤਾਬੜਤੋੜ ਹਮਲਾ, ਚੌਂਕੀ ਇੰਚਾਰਜ ਦੇ ਲੱਗੀਆਂ
ਜੀ।
ਕਿ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ
ਗੰਭੀਰ ਚੋਟਾਂ।
ਜੀ।
ਸਨੈਚਰ ਹੀ ਹੋਵੇ ਨਾ।
ਜੀ ਜੀ।
ਉਹਨਾਂ ਨੂੰ ਜੀ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਹੈ।
ਜੀ।
ਪਰ ਇਹ ਇੱਕ ਇੱਕ- ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜਾ ਸਲੋ ਚੱਲੋ।
ਜੀ।
ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ, ਉਹ ਕਹਿੰਦੇ ਅਹ, ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ।
ਜੀ ਜੀ ਜੀ।
ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੀ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ। ਮੈਂ ਇਹਨੂੰ ਅੰਦਰ ਲੈ ਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ।
ਜੀ।
ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ, ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ 'ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ।
ਜੀ।
ਉਹਨਾਂ ਨੇ ਇਹਦੀ ਵਰਦੀ ਫੜ ਲਈ, ਇਹ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ। ਜੀ। ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ ਇਹਨੇ, ਧੱਕੇ ਮਾਰ ਕੇ ਆ ਦੇਖੋ ਜੀ ਕੀ ਹਾਲ ਕੀਤਾ।
ਜੀ। ਜੀ। ਸਰ, ਆ ਤੁਹਾਡੇ ਆਹ ਸੱਟ ਵੀ ਲੱਗੀ ਹੈ।
ਮੇਰੇ ਸਰ ਇਹਨਾਂ ਨੇ ਜਿਹੜੇ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਝ ਮਾਰਿਆ।
ਜਿਹੜਾ ਬਲੱਡ ਨਿਕਲ ਰਿਹਾ।
ਸਰ ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ ਆਏ ਆ, ਇਹਨਾਂ ਦੇ ਵਿੱਚੋਂ ਹੀ ਮਾਰਿਆ ਜੀ ਕਿਸੇ ਨੇ।
ਜੀ, ਇਹ ਇੱਥੇ ਸਰ ਵੱਜਿਆ ਕੀ ਹੈ?
ਸਰ ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਸੀ ਕਿ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ।
ਜੀ। ਜੀ ਜੀ।
ਹੂੰ।
ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਹਾਂਜੀ।
ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਹਾਂਜੀ। ਜੀ। ਜੀ।
ਠੀਕ ਹੈ ਜੀ। ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ।
ਜੀ।
ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ।
ਜੀ।
ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। ਐਸਐਚਓ ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ ਡਰਿੰਕ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ।
ਬੇਟੇ ਦਾ, ਹਸਬੈਂਡ ਦਾ ਕੀ ਨਾਮ ਹੈ?
ਬੇਟੇ ਹਸਬੈਂਡ ਦਾ ਨਾਮ ਸਰਬਜੀਤ ਸਿੰਘ ਆ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ।